ਦੁਨੀਆ ਭਰ ਵਿੱਚ ਮਹਿਲਾਵਾਂ ਦੇ ਸਨਮਾਨ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਮਹਿਲਾਵਾਂ ਦੇ ਮਾਨ ਸਨਮਾਨ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਧੀਰ ਵਿਖੇ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਅੱਜ ਮਧੀਰ ਪਿੰਡ ਦੇ ਰਜਵਾਹੇ ਤੇ ਬਣੀ ਨਰਸਰੀ ਵਿੱਚ ਤਾਇਨਾਤ ਸੰਤਰੋ ਦੇਵੀ ਜਦੋਂ ਉੱਥੋਂ ਲੰਘ ਰਹੀ ਸੀ ਤਾਂ ਉਸ ਨੂੰ ਰਜਵਾਹੇ ਵਿੱਚ ਇੱਕ ਬੱਚੇ ਦੀ ਲਾਸ਼ ਤੈਰਦੀ ਮਿਲੀ। ਸੰਤਰੋ ਦੇਵੀ ਨੇ ਤੁਰੰਤ ਹੀ ਇਸ ਦੀ ਜਾਣਕਾਰੀ ਪਿੰਡ ਦੇ ਸਰਪੰਚ ਅਤੇ ਮੋਹਤਬਰ ਬੰਦਿਆਂ ਸਮੇਤ ਦਸ਼ਮੇਸ਼ ਵੈਲਫੇਅਰ ਕਲੱਬ ਮਧੀਰ ਨੂੰ ਦਿੱਤੀ।
ਅਸੀਂ ਜੀ ਜਦੋਂ ਕੰਮ ਤੇ ਆਏ, 9:30 ਵਜੇ ਅਸੀਂ ਆ ਗਏ ਹਾਂ ਜੀ।
ਹੂੰ।
ਤੇ ਅਸੀਂ ਆਪਦਾ ਸਮਾਨ ਥੈਲੀਆਂ ਚੱਕ ਕੇ ਜਦੋਂ ਅਸੀਂ ਗਏ ਹਾਂ ਉੱਧਰ ਨੂੰ, ਥੈਲੀਆਂ ਭਰਨ ਗਏ ਹਾਂ, ਇਹ ਲੜਕੀ ਬੱਚੀ ਕੱਸੀ ਦੇ ਨਾਲ ਲੱਗੀ ਪਈ ਸੀਗੀ।
ਹੂੰ। ਹੂੰ।
ਅਸੀਂ ਜੀ ਉੱਥੋਂ ਪੁੱਠੇ ਮੁੜ ਪਏ ਹਾਂ।
ਹੂੰ।
ਅਸੀਂ ਆ ਕੇ ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ ਵੀ ਜੀ ਆਹ ਗੱਲ ਨਰਸਰੀ ਬਣੀ ਪਈ ਹੈ, ਤੁਸੀਂ ਦੇਖੋ ਆ ਕੇ ਮੌਕਾ, ਵੀ ਅਸੀਂ ਤਾਂ ਹਰ ਵਕਤ ਕੰਮ ਕਰਨਾ ਇੱਥੇ, ਵੀ ਸਾਨੂੰ ਬਹੁਤ ਪਰੇਸ਼ਾਨੀ ਹੈ, ਬੱਚੀ ਦੀ ਜ਼ਿੰਦਗੀ ਖਰਾਬ ਕੀਤੀ ਹੈ ਇਸ ਹਿਸਾਬ ਨਾਲ।
ਹੂੰ। ਹੂੰ। ਹੂੰ।
ਫਿਰ ਸਰਪੰਚ ਸਾਹਿਬ ਜੀ ਆਏ ਆ।
ਹੂੰ।
ਫਿਰ ਉਹ ਤੋਂ ਬਾਅਦ ਜੀ ਅਸੀਂ ਕੰਮ ਨਹੀਂ ਕੀਤਾ ਸੀ, ਬਹੁਤ ਸਾਡਾ ਮਨ ਖਰਾਬ ਹੋਇਆ ਇਸ ਦੇ ਵਿੱਚ ਵੀ ਇਹ ਬਹੁਤ ਨਰਥ ਕਮਾਇਆ ਹੈਗਾ, ਵੀ ਇਹਨਾਂ ਨੇ ਇਹ ਨਹੀਂ ਕੰਮ ਕਰਨਾ ਸੀ, ਕਿਸੇ ਗਰੀਬ ਨੂੰ ਦੇ ਦਿੰਦੇ, ਕਿਸੇ ਦੀ ਪੁੱਤ ਧੀ ਹੈ ਨੂੰ ਦੇ ਦਿੰਦੇ, ਇਹ ਕੰਮ ਨਹੀਂ ਕਰਨਾ ਸੀ ਜੀ ਇਹਨਾਂ ਨੇ।
ਹੂੰ। ਹੂੰ।
ਸਾਨੂੰ ਇਸ ਗੱਲ ਦੀ ਬਹੁਤ ਜੀ ਪਰੇਸ਼ਾਨੀ ਹੋਈ, ਅਸੀਂ ਕੰਮ ਨਹੀਂ ਕੀਤਾ ਜੀ, ਬੈਠੇ ਸੀ ਉਦੋਂ ਦੇ।
ਹੂੰ। ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਜੀ?
ਹਾਂਜੀ ਹਾਂਜੀ।
ਇਸ ਦੀ ਜਾਣਕਾਰੀ ਮਿਲਣ ਤੇ ਪੰਜਾਬ ਪੁਲਿਸ ਵੀ ਘਟਨਾ ਵਾਲੀ ਥਾਂ ਤੇ ਪਹੁੰਚੀ। ਜਦੋਂ ਰਜਵਾਹੇ ਚੋਂ ਲਾਸ਼ ਨੂੰ ਬਾਹਰ ਕੱਢਿਆ ਗਿਆ ਤਾਂ ਪਤਾ ਚੱਲਿਆ ਕਿ ਉਹ ਲਾਸ਼ ਇੱਕ ਨਵਜੰਮੀ ਬੱਚੀ ਦੀ ਹੈ। ਮੌਕੇ ਤੇ ਮੌਜੂਦ ASI Pala Singh ਨੇ ਦੱਸਿਆ ਕਿ ਇਸ ਸਾਰੀ ਘਟਨਾ ਬਾਰੇ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾ ਦਿੱਤਾ ਹੈ ਤੇ ਬਾਰੀਕੀ ਨਾਲ ਇਸ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ।
ਮਾਮਲਾ ਜੀ ਬਾਈ ਜੀ, ਬੱਚੀ ਆਈ ਹੈ।
ਜੀ।
ਨਵਜੰਮੀ ਬੱਚੀ ਹੈਗੀ ਹੈ।
ਜੀ।
ਇਹ ਮੇਰਾ ਖਿਆਲ ਵੀ ਇਹ ਜੰਮਣ ਸਾਰੀ ਕਿਸੇ ਨੇ ਇਸ ਨੂੰ ਕੱਸੀ ਸੁੱਟ ਦਿੱਤਾ।
ਜੀ।
ਇਹਦੀ ਆਇਡੈਂਟੀਫਾਈ ਕਰ ਰਹੇ ਹਾਂ ਕਿਹਦੀ ਲੜਕੀ ਹੈ, ਤਫਤੀਸ਼ ਕਰ ਰਹੇ ਹਾਂ।
ਜੀ।
ਬਾਕੀ SHO ਸਾਹਿਬ ਨੂੰ ਧਿਆਨ ਚ ਲਿਆ ਤੇ ਸਾਰੀ ਗੱਲ ਮੇਰੇ ਖਿਆਲ ਸਾਰੇ ਅਫਸਰਾਂ ਨੂੰ ਪਤਾ ਚੱਲ ਚੁੱਕਿਆ ਹੈ।
ਜੀ।
ਤੇ ਇਹਦੀ ਕਾਰਵਾਈ ਕਰ ਰਹੇ ਹਾਂ।
ਕੀ ਕਾਰਵਾਈ ਕਰ ਰਹੇ ਹੋ ਇਸ ਤੋਂ ਅੱਗੇ ਜੀ ਤੁਸੀਂ?
ਬਸ ਇਹ ਤੇ ਜੋ ਕਾਰਵਾਈ ਬਣਦੀ ਉਹ ਕਰਕੇ ਤੇ ਬਾਕੀ ਕਰਾਂਗੇ ਕੋਸ਼ਿਸ਼ ਵੀ ਟ੍ਰੇਸ ਕਰਨ ਦੀ।
ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਅਸੀਂ ਇੱਕ ਪਾਸੇ ਤਾਂ ਧੀਆਂ ਦੇ ਮਾਨ ਸਨਮਾਨ ਬਾਰੇ ਗੱਲਾਂ ਕਰਦੇ ਹਾਂ ਤੇ ਦੂਜੇ ਪਾਸੇ ਇੰਜ ਨਵਜੰਮੀਆਂ ਬੱਚੀਆਂ ਦੀਆਂ ਲਾਸ਼ਾਂ ਮਿਲਦੀਆਂ ਨੇ। ਅਜਿਹੇ ਵਿੱਚ ਕਾਨੂੰਨ ਨੂੰ ਚਾਹੀਦਾ ਹੈ ਕਿ ਦੋਸ਼ੀਆਂ ਦੀ ਭਾਲ ਕਰਕੇ ਜਲਦ ਤੋਂ ਜਲਦ ਉਹਨਾਂ ਖਿਲਾਫ ਸਖਤ ਬਣਦੀ ਕਾਰਵਾਈ ਕੀਤੀ ਜਾਵੇ। ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।